ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਵੀਡੀਓ ਸ਼ੁਰੂ ਕਰ ਰਹੇ ਹਾਂ। ਤੇ ਔਰ ਮਲਾਈ ਸੀ ਵਿਚਾਰੀ ਕੰਮ ਕਰਕੇ ਚਲੀ ਗਈ ਤੇ ਅਸੀਂ ਅੱਜ ਜਾਣਾ ਸੀ ਤਹਿਸੀਲ 'ਚ, ਸਾਨੂੰ ਕੋਈ ਕੰਮ ਸੀ। ਦਸ ਵਜੇ ਦਾ ਟਾਈਮ ਸੀਗਾ, ਬਾਰਾਂ ਵੱਜ ਗਏ। ਕੱਲ੍ਹ ਨਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੋਟਰਸਾਈਕਲ ਠੀਕ ਕੱਲ੍ਹ ਦਾ ਦਿੱਤਾ ਹੋਇਆ ਸੀਗਾ, ਕਹਿੰਦੇ ਕਰ ਕਰਦਾ ਜੀ, ਉਦੋਂ ਕਰਦੇ ਆ, ਪਤਾ ਨਹੀਂ ਬਾਅਦ 'ਚ ਕੀ ਪ੍ਰੋਬਲਮ ਆ ਗਈ ਹੋਣੀ, ਹੁਣ ਹਜੇ ਤੱਕ ਆਈ ਨਹੀਂ ਗੇ। ਤੇ ਮੈਂ ਤਿਆਰ ਹੋਈ ਬੈਠੀ ਹਾਂ, ਮੈਂ ਤਾਂ ਕੱਪੜੇ ਬਦਲੀ ਬੈਠੀ ਹਾਂ। ਤੇ ਔਰ ਮਲਾ ਵਿਚਾਰੀ ਕੰਮ ਵੀ ਕਰਕੇ ਚਲੀ ਗਈ। ਵਿਚਾਰੀ ਰੋਜ਼ ਦੁੱਖ ਰੋਂਦੀ ਹੈ, ਕੀ ਕਰੇ ਹਨਾ। ਜਿਹੜਾ ਦੁਖੀ ਉਹਦਾ ਮਨ ਨਾ ਫਿਰ ਜਦੋਂ ਦੁੱਖ ਰੋਂਦਾ ਕਿਸੇ ਦਾ ਮਨ ਹਲਕਾ ਹੋ ਜਾਂਦਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਸ਼ਾਮ ਨੂੰ ਦਸ ਮਿੰਟ ਪਹਿਲਾਂ ਹੀ ਫਿਰ ਆਪਾਂ ਬੈਠਾਂਗੇ, ਦਸ ਮਿੰਟ ਕਰਾਂਗੇ ਗੱਲਬਾਤ। ਪਤਾ ਕੀ ਆ, ਆਪਦੇ ਵਰਗਾ ਜਦੋਂ ਆਪ ਨੂੰ ਟੈਨਸ਼ਨ ਹੁੰਦੀ ਨਾ, ਕਿਸੇ ਨਾਲ ਗੱਲ ਕਰ ਲਈ ਮਾੜਾ ਜਿਹਾ ਮਨ ਸੈੱਟ ਹੋ ਜਾਂਦਾ, ਉਵੇਂ ਆ ਬਸ। ਕਿਉਂਕਿ ਇੱਕ ਤਾਂ ਉਮਰ ਇਹੋ ਜਿਹੀ ਹੈ, ਇੱਕ ਇਕੱਲੇ ਉਹ ਵੀ ਵਿਚਾਰੀ ਹੈਗੀ ਇੱਧਰ ਇਲਾਹਾਬਾਦ ਦੀ ਹੈ, ਯੂਪੀ 'ਚ ਸ਼ਾਇਦ। ਤੇ ਅਸੀਂ ਸਾਡੇ ਵੀ ਇੱਥੇ ਕੋਈ ਸ਼ਰੀਕਾ ਨਹੀਂ, ਕੋਈ ਨੇੜੇ ਰਿਸ਼ਤੇਦਾਰੀ ਨਹੀਂ, ਅਸੀਂ ਵੀ ਇਕੱਲੇ ਹੀ ਹਾਂ ਹੈ ਨਾ। ਤੇ ਤਾਂ ਕਰਕੇ ਨਾ ਫਿਰ ਆਪਦੇ ਵਰਗਾ ਵੀ ਚੱਲ ਵਿਚਾਰੀ ਦੁੱਖ ਸੁੱਖ ਕਰਦੀ ਹੈ, ਪਰ ਬੈਠ ਜਾਈਦਾ ਕੋਲੇ ਵੀ ਆ ਜਾ, ਕੋਈ ਗੱਲ ਨਹੀਂ, ਆ ਜੀ ਟਾਈਮ ਨਾਲ। ਤੇ ਚਲੋ ਜੀ ਅਸੀਂ ਜਾਂਦੇ। ਮੈਂ ਉਹ ਨਾ ਉੱਪਰ ਦੇਖਦੀ ਹਾਂ ਬਾਰ ਬਾਰ, ਤੁਸੀਂ ਕਹਿੰਦੇ ਉੱਧਰ ਕੈਮਰਾ ਹੈ, ਕੈਮਰੇ ਵੱਲ ਦੇਖਦੀ ਹਾਂ ਚੱਲ ਵੀ ਕਿਤੇ ਆਉਂਦੇ ਆ, ਕਿਉਂਕਿ ਨਾ ਤਾਂ ਦਸ ਮਿੰਟ ਬੈਠਣ ਜੋਗੇ ਆ, ਪੈਣ ਜੋਗੇ ਆ ਵੀ ਦਸ ਮਿੰਟ ਬੰਦਾ। ਮੈਂ ਤਾਂ ਕੱਪੜੇ ਵੀ ਬਦਲ ਕੇ ਹਟੀ ਹਾਂ, ਪਹਿਲਾਂ ਉਹ ਮੇਰੇ ਆਮ ਪਾਈ ਹੋਈ ਸੀ ਘਰੇ ਤੇ ਹੁਣ ਮੈਂ ਹੋਰ ਬਦਲ ਲਈ ਵੀ ਚਲੋ ਉੱਥੇ ਮੰਡੀ ਦੇ ਵਿੱਚ ਜਾਣਾ ਹੈ ਨਾ। ਤੇ ਕੰਮ ਕੁੰਮ ਵਿਚਾਰੀ ਕਰ ਗਈ, ਉਹ ਬਾਥਰੂਮ ਵਗੈਰਾ ਵਾਸ਼ ਬੇਸਿਨ ਵਗੈਰਾ ਧੋ ਗਈ ਆ। ਜਿੰਮੇ ਨੂੰ ਅੱਜ ਨਵਾਇਆ ਆ, ਫਿਰਦਾ ਜਿੰਮਾ ਨਹਾਤਾ ਹੋਇਆ। ਜਿੰਮੂ ਓਏ ਜਿੰਮੂ, ਅਸੀਂ ਜਿੰਮੂ ਜਿੰਮਾ ਨਹਾ ਲਿਆ, ਜਿੰਮਾ ਨਹਾਤਾ ਹੈ ਨਾ। ਹੈਂ ਜਿੰਮੂ, ਨਹਾ ਲਿਆ ਸੀ ਤੂੰ? ਆਈ ਜਿੰਮੂ, ਜਿੰਮੂ ਸੁੰਘਦਾ ਵੀ ਇਹ ਕੀ ਆ, ਵੀ ਕੀ ਕਹਿੰਦੀ ਆ। ਹੂੰ ਤੇ ਚਲੋ ਜੀ ਬਸ ਦੇਖਦੇ ਆ, ਆਉਂਦੇ ਆ ਤਾਂ ਫਿਰ ਜਾਂਦੇ ਆ। ਤੇ ਜਿੰਮੂ ਨੂੰ ਹਵਾ ਨਾ ਨਾ ਜਦੋਂ ਪੱਖਾ ਜਿੱਥੇ ਪੱਖਾ ਦਾ ਉੱਧਰ ਪੱਖਾ ਚੱਲਦਾ, ਜਿੰਮੂ ਨੂੰ ਠੰਡ ਲੱਗਦੀ ਨਹਾਤੀ ਕਰਕੇ। ਇਹਨੂੰ ਤਾਂ ਬਿਨਾਂ ਨਹਾਤੇ ਠੰਡ ਲੱਗਦੀ, ਹੁਣ ਤਾਂ ਭਲਾ ਹੀ ਨਹਾਤੀ ਹੋਈ ਆ। ਗਰਮੀ ਬਹੁਤ ਹੈ, ਦੇਖੋ ਪੂਰਾ ਨਹੀਂ ਪੱਖਾ ਚੱਲਦਾ ਤੇ ਬਾਥਰੂਮ ਵੀ ਧੋ ਗਈ ਹੈ। ਤੇ ਇੰਨੀ ਧੁੱਪ ਕਰ ਰਹੀ ਹੈ ਨਾ, ਬਹੁਤ ਜ਼ਿਆਦਾ ਸਖਤ ਧੁੱਪ ਹੈ। ਦੇਖੋ ਕੀ ਕਰੂਗਾ ਕੋਈ ਇੰਨੀ ਗਰਮੀ 'ਚ ਹੈਂ। ਤੇ ਚਲੋ ਜੀ ਦੇਖਦੇ ਹਾਂ ਫਿਰ, ਹੁਣ ਮੈਂ ਫੋਨ ਕਰਕੇ ਦੇਖਦੀ ਹਾਂ ਵੀ ਕਦੋਂ ਕੁ ਆਉਂਦੇ ਆ। ਜਿੰਮੂ ਅੱਜ ਸੌਂਗਾ ਬਹੁਤ, ਲੈ ਫਿਰ ਸੌਂਗਾ ਜਿੰਮੂ। ਅੱਜ ਜਿੰਮੂ ਨੀਂਦ ਬਹੁਤ ਆਊਗੀ ਨਹਾਤਾ ਕਰਕੇ, ਕੋੜ ਲੱਥਾ, ਇੰਨੀ ਮਿੱਟੀ ਨਿਕਲਦੀ ਹੈ ਨਾ ਵਿੱਚੋਂ। ਵੈਸੇ ਮਿੱਟੀ ਤਾਂ ਹੈ ਨਹੀਂ, ਪਰ ਹਵਾ ਹੁਵਾ ਚੱਲਦੀ ਹੈ ਨਾ, ਫਿਰ ਵੀ ਮਾੜੀ ਮੋਟੀ ਹੋ ਹੀ ਜਾਂਦੀ, ਐਡੀ ਤਾਂ ਕੋਈ ਗੱਲ ਨਹੀਂ। ਚਲੋ ਜੀ ਮੈਂ ਫੋਨ ਕਰਦੀ ਹਾਂ, ਪਹਿਲਾਂ ਫੋਨ ਕਰਕੇ ਦੇਖਦੀ ਹਾਂ ਫਿਰ ਕੀ ਕਹਿੰਦੇ ਆ, ਫਿਰ ਬਾਕੀ ਵੀਡੀਓ ਬਣਾਉਂਦੇ ਆ।
ਚੀਮੂ ਨਹਾਤਾ ਅੱਜ। ਆਹ ਦੇਖੋ ਨਹਾਤਾ ਚੀਮੂ, ਦੇਖੋ ਨਹਾਤਾ ਨਾ, ਇਹਨੂੰ ਠੰਡ ਲੱਗਦੀ ਹੁਣ ਕਿਵੇਂ ਲੁਕਿਆ ਪਿਆ। ਪੱਖਾ ਤਾਂ ਚਲਾਉਣ ਨਹੀਂ ਦਿੰਦਾ। ਇੱਥੇ ਦੇਖੋ, ਇੱਧਰ ਪ੍ਰੈਸ ਵਾਲਾ, ਇੱਧਰ ਅਲਮਾਰੀ ਹੈ ਬੁੱਕਸ ਵਾਲੀ, ਦੋਨਾਂ ਦੇ ਵਿਚਾਲੇ ਪਿਆ। ਇੱਧਰ ਆ ਜਾ ਉੱਠ ਕੇ। ਜ਼ਿਆਦਾ ਠੰਡ ਇਹਨੂੰ ਤਾਂ ਚੰਗੀ ਭਲੀ ਨਹੀਂ ਲੱਗਦੀ ਰਹਿੰਦੀ, ਅੱਜ ਤਾਂ ਫੇਰ ਨਹਾਤੀ ਹੈ। ਚਲ ਆ ਬੁੱਗੂ, ਚੀਜੀ ਖਾਣੀ ਹੈ? ਹੈਂ ਚੀਜੀ ਦੇਖੋ ਪਿਆ ਤਾਂ ਦੇਖੋ ਤੁਸੀਂ ਵਿਚਾਲੇ। ਚਲ ਆ ਚੀਜੀ ਦੇ ਬਿਸਕੁਟ ਖਾਣੇ ਆ? ਇਹ ਪਤਾ ਕੀ, ਉੱਪਰ ਮੁੰਡਾ ਨਾ ਅੰਡੇ ਬਣਾਉਂਦਾ, ਅੰਡੇ ਖਾਂਦੀ ਹੈ ਤੇ ਉਹ ਅੰਡੇ ਦੇ ਨਾ ਉਹਦੇ ਨਾਲ ਬਿਮਾਰ ਹੋ ਗਈ, ਕਿਉਂਕਿ ਭੁਰਜੀ ਬਣਾਉਂਦਾ, ਉਹਨੂੰ ਮਿਰਚਾਂ ਵਾਲੀ ਭੁਰਜੀ ਖਵਾ ਲਈ, ਉਹਨਾਂ ਬਿਮਾਰ ਹੋ ਗਿਆ। ਚੀਮੂ ਨਹਾਤਾ ਅੱਜ। ਆਹ ਦੇਖੋ ਨਹਾਤਾ ਚੀਮੂ, ਦੇਖੋ ਨਹਾਤਾ ਨਾ, ਇਹਨੂੰ ਠੰਡ ਲੱਗਦੀ ਹੁਣ ਕਿਵੇਂ ਲੁਕਿਆ ਪਿਆ। ਪੱਖਾ ਤਾਂ ਚਲਾਉਣ ਨਹੀਂ ਦਿੰਦਾ। ਇੱਥੇ ਦੇਖੋ, ਇੱਧਰ ਪ੍ਰੈਸ ਵਾਲਾ, ਇੱਧਰ ਅਲਮਾਰੀ ਹੈ ਬੁੱਕਸ ਵਾਲੀ, ਦੋਨਾਂ ਦੇ ਵਿਚਾਲੇ ਪਿਆ। ਇੱਧਰ ਆ ਜਾ ਉੱਠ ਕੇ। ਜ਼ਿਆਦਾ ਠੰਡ ਇਹਨੂੰ ਤਾਂ ਚੰਗੀ ਭਲੀ ਨਹੀਂ ਲੱਗਦੀ ਰਹਿੰਦੀ, ਅੱਜ ਤਾਂ ਫੇਰ ਨਹਾਤੀ ਹੈ। ਚਲ ਆ ਬੁੱਗੂ, ਚੀਜੀ ਖਾਣੀ ਹੈ? ਹੈਂ ਚੀਜੀ ਦੇਖੋ ਪਿਆ ਤਾਂ ਦੇਖੋ ਤੁਸੀਂ ਵਿਚਾਲੇ। ਚਲ ਆ ਚੀਜੀ ਦੇ ਬਿਸਕੁਟ ਖਾਣੇ ਆ? ਇਹ ਪਤਾ ਕੀ, ਉੱਪਰ ਮੁੰਡਾ ਨਾ ਅੰਡੇ ਬਣਾਉਂਦਾ, ਅੰਡੇ ਖਾਂਦੀ ਹੈ ਤੇ ਉਹ ਅੰਡੇ ਦੇ ਨਾ ਉਹਦੇ ਨਾਲ ਬਿਮਾਰ ਹੋ ਗਈ, ਕਿਉਂਕਿ ਭੁਰਜੀ ਬਣਾਉਂਦਾ, ਉਹਨੂੰ ਮਿਰਚਾਂ ਵਾਲੀ ਭੁਰਜੀ ਖਵਾ ਲਈ, ਉਹਨਾਂ ਬਿਮਾਰ ਹੋ ਗਏ। ਚਲੋ ਜੀ, ਮੈਂ ਬਣਾਉਣ ਲੱਗੀ ਹਾਂ ਦਾਲ ਮੂੰਗੀ ਮਸਰੀ ਮਿਕਸ। ਤੇ ਹਰਜੋਤ ਆ ਗਿਆ ਜੀ, ਹਰਜੋਤ ਮੇਰਾ ਕੈਮਰਾਮੈਨ ਹੈ। ਹੁਣ ਇਹ ਕਹਿੰਦਾ ਆਂਟੀ ਮੈਂ ਬਣਾਇਆ ਕਰੂੰ ਤੁਹਾਡੀਆਂ ਵੀਡੀਓ। ਤੇ ਹਰਜੋਤ ਦੱਸ ਦੇ ਕਿਹੜੀ ਕਲਾਸ 'ਚ ਪੜ੍ਹਦਾ?
ਟੈਂਥ ਕਲਾਸ 'ਚ ਜੀ।
ਟੈਂਥ। ਸਕੂਲ ਕਿਹੜਾ ਤੇਰਾ?
ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜੀ।
ਠੀਕ ਹੈ, ਤੇ ਨੰਬਰ ਕਿੰਨੇ ਪਰਸੈਂਟ ਲੈਣੇ?
ਨੰਬਰ ਜੀ ਐਤਕੀ ਪਚਾਨਵੇਂ ਪਰਸੈਂਟ ਅਬਵ ਲੈਣੀ ਜੀ।
ਠੀਕ, ਵੈਰੀ ਗੁੱਡ। ਚਾਹੀਦੇ ਵੀ ਨੇ। ਫੇਰ ਅਗਾਂਹ ਅੱਗੇ ਕੀ ਕਰਨਾ?
ਗਾਹਾਂ ਜੀ ਮੈਡੀਕਲ ਜੀ।
ਮੈਡੀਕਲ, ਠੀਕ ਹੈ। ਪਲੱਸ ਵਨ ਪਲੱਸ ਟੂ ਹਾਂ। ਫੇਰ ਮੈਡੀਕਲ ਕਰਕੇ?
ਹਾਂਜੀ। ਨੀਟ ਦਾ ਪੇਪਰ ਜੀ।
ਠੀਕ, ਫਿਰ ਨੀਟ ਚੋਂ ਅੱਗੇ ਅਗਾਂਹ ਡਾਕਟਰੀ ਲਾਈਨ 'ਚ ਜਾਣਾ?
ਹਾਂਜੀ।
ਚਲੋ, ਤੇ ਮੈਂ ਜੀ ਦਾਲ ਨੂੰ ਪਾਣੀ ਹੋ ਗਿਆ ਗਰਮ, ਮੂੰਗੀ ਮਸਰੀ ਵੈਸੇ ਦਸ ਮਿੰਟ।
ਅੱਛਾ।
ਹਾਂ, ਪਾਣੀ ਗਰਮ ਹੋਇਆ ਤੇ ਦਾਲ ਨੂੰ ਘੋਲ ਲਾ। ਦਾਲ ਪਾ ਕੇ ਆਪਾਂ ਦਾਲ ਪੈ ਗਈ, ਠੀਕ ਹੈ। ਅੱਜ ਮੇਰਾ ਮਨ ਹੈ ਚੌਲ ਦਾਲ ਨਾਲ।
ਅੱਛਾ ਜੀ।
ਵਿਆਹ ਵਾਲੇ ਨੀ ਜਿਹੜੇ ਖਾਂਦੇ ਚੌਲ, ਦਾਲ ਚੌਲ, ਹਨਾ?
ਹਾਂਜੀ।
ਤੁਸੀਂ ਬਣਾ ਲਏ ਨੀ ਦਾਲ ਨਾਲ ਚੌਲ?
ਕਿਵੇਂ?
ਕੜੀ ਨਾਲ ਜ਼ਿਆਦਾ ਤਾਂ ਬਣਾਉਂਦੇ ਅਸੀਂ, ਜ਼ਿਆਦਾ ਤਾਂ ਕੜੀ ਨਹੀਂ ਬਣਾਉਂਦੇ। ਮੇਰਾ ਅੱਜ ਪਤਾ ਨਹੀਂ ਚਾਵਲਾਂ ਦੀ।
ਇਹਨੂੰ ਥੋੜੀ ਬੰਦ ਕਰ ਦਿਓ, ਬੰਦ ਕਰ। ਕਿਸੇ ਬਾਤ ਨੂੰ ਪਤਾ ਵੀਡੀਓ ਦੇ ਚੱਕਰ ਚ ਏਦਾਂ ਨੀ ਪਤਾ। ਪਰ ਮੈਂ ਪਾਉਂਗੀ ਹਲਦੀ ਥੋੜੀ ਜਿਹੀ ਪੀਸੀ ਮਿਰਚ। ਪੀਸੀ ਮਿਰਚ ਦੇ ਨਾਲ ਨਾ ਉਹ ਆ ਜਾਂਦਾ, ਰੰਗ ਜਿਹਾ ਆ ਜਾਂਦਾ ਦਾਲ ਸਬਜ਼ੀ ਦਾ। ਤਾਂ ਪਾਉਣੀ ਤਾਂ ਮੈਂ ਜ਼ਿਆਦਾ ਹਰੀ ਮਿਰਚ ਹੀ ਆ, ਤੜਕਾ ਹਰੀ ਮਿਰਚ ਤੇ ਨਮਕ ਮਿਰਚ। ਅੰਦਰ ਪੀਸੀ ਮਿਰਚ।
ਬਾਹਲੀ ਨਾ ਪਾ ਦਿਓ ਜੀ।
ਨਹੀਂ ਨਹੀਂ ਆ ਰਹੀ।
ਕਦੇ ਅੰਕਲ ਗਾਲਾਂ ਕੱਢੀ ਜਾਣ।
ਉਹ ਤਾਂ ਨਾ, ਅਸੀਂ ਮਿਰਚ ਘੱਟ ਖਾਂਦੇ ਨਾ।
ਅੱਛਾ ਜੀ।
ਹੋਰ ਤੇ ਅੰਕਲ ਮੁੜ ਕੇ ਕਹਿਣ ਵੀਡੀਓ ਦੇ ਚੱਕਰ ਦੇ ਵਿੱਚ ਕੰਨਾਂ ਚੋਂ ਕੱਢਤੇ ਹੋਏ।
ਅੰਕਲ ਵੀ ਕਹਿਣਗੇ ਜੀ।
ਹਾਂ, ਚਲੋ ਚਲੋ, ਹੁਣ ਮੈਂ ਛਿੱਲਣਾ ਲਸਣ। ਲਸਣ ਤੇ ਟਾਈਮ ਲੱਗਦੀ ਇਸੇ ਨੂੰ ਕਰਦੇ ਬੰਦ ਕਰਦੇ ਹਾਂ। ਲਓ ਜੀ, ਮੈਂ ਲੱਗੀ ਛਿੱਲਣ। ਬੋਲੇ ਨਾ ਫਿਰ ਜਾ ਥੋੜੀ ਲਸਣ ਛਿੱਲ ਰਹੇ। ਹੋਰ ਕੀ ਕਰ ਰਹੀ ਹਾਂ? ਮੈਂ ਕੀ ਕਰ ਰਹੀ ਹਾਂ?
ਲਸਣ ਛਿੱਲ ਰਹੇ ਜੀ।
ਜਾਗਣਾ ਹੈ ਨਾ, ਬੋਲਿਆ ਕਰ ਚੰਗਾ।
ਅੱਛਾ ਜੀ।
ਅੱਜ ਪੇਪਰ ਠੀਕ ਹੈ?
ਨਾ ਜੀ, ਹੋ ਗਈ ਪੇਪਰ ਤਾਂ।
ਖਤਮ ਹੋ ਗਏ?
ਹਾਂਜੀ।
ਹੁਣ ਕਿੰਨੇ ਨੰਬਰ ਆ ਜਾਣਗੇ?
ਐਤਕੀ ਤਾਂ ਘੱਟ ਹੀ ਆਉਣਗੇ ਜੀ।
ਸਤੰਬਰ ਪੇਪਰਾਂ ਦੇ ਨਹੀਂ ਤੇਰੇ ਵੈਸੇ ਇਹਨਾਂ ਦੇ ਤਾਂ ਸਹੀ ਗੱਲ ਹੈ, ਇਹਨਾਂ ਦੀ ਅਸੈਸਮੈਂਟ ਜੋੜਨਗੇ।
ਅਸੈਸਮੈਂਟ ਤਾਂ ਜੁੜਦੀ ਹੈ ਜੀ, ਮੈਂ ਮਾੜਾ ਜਿਹਾ ਕਹਿ ਦੂੰਗਾ ਜੀ ਬਾਕੀ ਟੀਚਰਾਂ ਨੂੰ ਵੀ।
ਬਾਕੀ ਇੰਟੈਲੀਜੈਂਟ ਜਿਹੜਾ ਹੋਵੇ, ਉਹ ਪਤਾ ਹੋਵੇ ਵੀ ਇਹ ਜਾਣ ਪ੍ਰੋਬਲਮ ਨਾਲ ਹੋਇਆ ਘਟਿਆ।
ਵੀ ਹਾਂਜੀ। ਹਾਂਜੀ।
ਲਸਣ ਨਾ ਬਹੁਤ ਸਖਤ ਹੈ, ਇਹ ਥੋੜ੍ਹਾ ਜਿਹਾ ਰੱਖਣਾ ਪੈਂਦਾ।
ਅੱਛਾ ਜੀ।
ਇਹ ਸ਼ਬਦ ਹੈ।
ਹਾਂਜੀ। ਹਾਂਜੀ।
ਅੱਜ ਉਰਮਲਾ ਦੀ ਨਾ ਮੈਂ ਵੀਡੀਓ ਬਣਾਈ, ਉਰਮਲਾ ਦੀ ਕੱਟੀ ਗਈ, ਉਹ ਚਲੀ ਗਈ ਫਿਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਲੈ ਪੰਜਾਬੀ ਬੋਲਦੀ ਸੀਗੀ ਉਹ ਜਿਹੜੀ ਆਉਂਦੀ ਸੀ ਪੰਜਾਬੀ ਮੇਰੇ ਨਾਲ ਖੜ ਕੇ, ਉਹ ਵਧੀਆ ਬੋਲਦੀ ਸੀਗੀ।
ਹਾਂਜੀ। ਅੱਛਾ ਜੀ।
ਉਹ ਵੀ ਤੋਂ ਡਿਲੀਟ ਹੋ ਗਈ, ਪਤਾ ਨਹੀਂ ਕੀ ਚੱਕਰ ਪਿਆ।
ਉਹ ਹੋਈ ਉਹਦੇ ਵਾਲੇ ਹਾਸੀ ਆਉਂਦੀ ਸੀ।
ਨਹੀਂ, ਬਹੁਤ ਸੋਹਣੀ ਵਧੀਆ ਬਣੀ ਸੀਗੀ।
ਹੋਰ ਜੀ।
ਹਾਂ, ਸੋਹਣੀ ਬਣੀ ਸੀ। ਮੈਂ ਤਾਂ ਵੈਸੇ ਹੀ ਡਿਲੀਟ ਹੋ ਗਈ। ਚਲੋ ਨਿਕਦਾ ਬਾਕੀ ਮੈਂ ਤੜਕੇ ਵਾਸਤੇ ਕੱਟੂੰਗੀ।
ਇਹ ਦੁਕਾਨ ਤੋਂ ਚਾਵਲ ਮਿਲ ਜਾਂਦੇ?
ਹੈਂ ਜੀ?
ਇਸ ਦੁਕਾਨ ਮਿਲ ਜਾਂਦੇ?
ਹਾਂਜੀ। ਹਾਂਜੀ, ਲਿਆਵਾਂ ਜੀ?
ਹਾਂ।
ਲੈ ਆਉਣਾ ਜੀ। ਲਸਣ ਪਾਓ ਜੀ।
ਹੈਂ?
ਲਸਣ ਪਾਓ।
ਇਹ ਨਾ ਜਦੋਂ ਮਾੜਾ ਜਿਹਾ ਭਿਉਂ ਕੇ ਰੱਖਣਾ ਪੈਂਦਾ ਦੋ ਚਾਰ ਮਿੰਟ।
ਅੱਛਾ ਜੀ।
ਵਧੀਆ ਤੇ ਹੁਣ ਰਹਿਣ ਪਾ ਵਧੀਆ ਸੀ ਜਾਂਦਾ।
ਹਾਂਜੀ।
ਜਿੰਨੀ ਗੱਲ ਲੱਗ
ਬਾਹਰ ਆ ਗਿਆ ਹੋਣਾ ਜੀ ਕੋਈ।
ਤੇਰੇ ਅੰਕਲ ਖੜੇ ਹੋਏ ਆ। ਕਿੰਨੇ ਦੀ ਉਮਰ? ਚੱਲ ਬਸ। ਹਰਜੋਤ ਆ ਗਿਆ। ਹਰਜੋਤ, ਕੀ ਕਰਨ ਲੱਗਾ?
ਮੈਂ ਤਾਂ ਸਟੱਡੀ ਮੋਟੀਵੇਸ਼ਨਲ ਵੀਡੀਓ ਦੇਖਦਾ ਜੀ।
ਸਟੱਡੀ ਤੇ?
ਹਾਂਜੀ।
ਨਾ, ਜਿਹੜੀ ਅਪਰਾਧ ਦੇਖੀ ਸੀ ਉਹ ਦੇਖ, ਉਹ ਸੁਣ। ਸੰਤ ਮਸਕੀਨ ਸੁਣੇ ਸੀ? ਵਧੀਆ।
ਸੰਤ ਮਸਕੀਨ?
ਹਾਂ, ਚੱਲ ਕੋਈ ਨਾ, ਇਹ ਤਾਂ ਦੇਖ ਲੈ ਜਿਹੜੀ ਤੇਰੀ ਮਰਜ਼ੀ ਹੈ।
ਨਹੀਂ, ਸੁਣ ਲੈਂਦੇ ਜੀ ਉਹ।
ਵਧੀਆ ਲੱਗਿਆ ਰਾਤ?
ਬਹੁਤ ਵਧੀਆ ਸੀ।
ਹਾਂ, ਆ ਹਰਜੋਤ ਹੈ ਜੀ, ਇਹਨੂੰ ਸਿੱਖਿਆ ਦਿਓ ਮਾੜੀ ਜਿਹੀ। ਹਰਜੋਤ ਨਾ ਵਿਗੜ ਗਿਆ ਸੀ ਪਿੱਛੇ ਜੇ, ਦਸਵੀਂ ਚ ਹੋ ਗਿਆ ਹੁਣ ਇਹ, ਹੁਣ ਇਹਨੂੰ ਪੜ੍ਹਾਈ ਦੀ ਜ਼ਰੂਰਤ ਹੈ।
ਸੁਣਨ ਲੱਗ ਗਈ।
ਹੈ?
ਹੁਣ ਤਾਂ ਆਪਾਂ ਸੰਤ ਮਸਕੀਨ ਸੁਣਨ ਲੱਗ ਗਏ।
ਹਾਂ, ਬਸ ਇਹ ਜ਼ਰੂਰੀ, ਇਹਦੇ ਨਾਲ ਮਨ ਨਾ ਥੋੜ੍ਹਾ ਜਿਹਾ ਉਹ ਸੈੱਟ ਹੋ ਜਾਂਦਾ ਨਾ। ਬਸ ਇਹਨੂੰ ਫਿਰ ਇੱਥੋਂ ਨਾ, ਲਓ ਜੀ, ਦਾਲ ਵੀ ਧਰਤੀ, ਲਸਣ ਵੀ ਪਾਤਾ। ਆਹ ਲਸਣ ਤਾਂ ਕੱਚਾ ਮਿਲਦਾ, ਸਾਰਾ ਹੀ ਖਰਾਬ ਨਿਕਲ ਆਉਂਦਾ, ਸਮੈਲ ਜਿਹੀ ਆਉਂਦੀ ਪੂਰੀ ਪੀਲੇ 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 ਜਿਹੀ। ਜਿੰਮੂ ਬਾਹਰ ਹੈ ਮੈਨੂੰ ਲੱਗਦਾ, ਉਹ ਤੇਰੇ ਅੰਕਲ ਆ ਜਿੰਮੂ ਪੁੱਛਦੇ। ਮੈਂ ਕਿਹਾ ਜਿੰਮੂ ਮੈਨੂੰ ਲੱਗਦਾ ਬਾਹਰ ਹੈ। ਲਓ ਜੀ, ਇਹ 'ਚ ਥੋੜ੍ਹਾ ਜਿਹਾ ਪਾਉਣੇ ਘਿਓ ਉਬਲਣ ਲੱਗ ਗਈ ਆ। ਹਰਜੋਤ ਲੈ ਆਇਆ ਚਾਵਲ, ਮੈਂ ਦਾਲ ਦੇ ਨਾਲ ਨਾ ਚਾਵਲ ਬਣਾਉਂਗੀ। ਅਤੇ ਹਰਜੋਤ ਵਿਚਾਰਾ ਆਏਂ ਆ, ਪਤਾ ਕੀ ਗੱਲ, ਆਖੇ ਉਖੇ ਲੱਗ ਜਾਂਦੇ। ਇਹ ਤੋਂ ਕੋਈ ਕੰਮ ਕਰਾਉਣਾ ਸਾਹਮਣੇ ਆ, ਸਾਹਮਣੇ ਆ ਪੰਡਤ ਉਹਨਾਂ ਦਾ ਮੁੰਡਾ ਹੈ, ਅਤੇ ਇਹਨੂੰ ਨਾ ਕੋਈ ਨਾ ਕੋਈ ਕੰਮ ਚੀਜ਼ ਮੰਗਵਾਉਣੀ, ਵਿਚਾਰਾ ਆਖੇ ਲੱਗ ਜਾਂਦਾ ਬਸ। ਐਂ ਜਵਾਕ ਦਾ ਇੰਨਾ ਕੁ ਆਸਰਾ ਬਹੁਤ ਹੈ। ਅਤੇ ਚਲੋ ਵਿਚਾਰਾ ਫਿਰ ਦਸ ਮਿੰਟ ਟੀ ਵੀ ਦੇਖ ਲੈਂਦਾ ਬੈਠ ਕੇ। ਘਰੋਂ ਵਿਚਾਰੇ ਵੀ ਠੀਕ ਹੈ, ਨੋਰਮਲ ਹੈ, ਹੈ ਨਾ। ਅਤੇ ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰ ਦਿਓ।